ਗਰੀਬ ਨੂੰ ਜੇ ਤੁਸੀਂ ਦਬਾਉਣ ਦੀ ਗੱਲ ਕਰੋਗੇ ਤਾਂ ਉਹਦਾ ਰਿਐਕਸ਼ਨ ਫਿਰ ਬਹੁਤ ਲੰਬਾ ਹੁੰਦਾ ਹੈ।
ਇਨਸਾਫ ਦੇ ਲਈ ਪਿੰਡ ਦੇ ਲੋਕ ਬਾਰ-ਬਾਰ ਬੀਡੀਪੀਓ ਦਫ਼ਤਰ ਚੱਕਰ ਮਾਰਦੇ ਨੇ, ਕਿਤੇ ਨਾ ਕਿਤੇ ਲੱਗਦਾ ਹੀ ਸਿਆਸੀ ਦਬਾਅ ਹੈ ਇਸ ਮਾਮਲੇ ਦੇ ਵਿੱਚ।
ਲੈ ਇੱਥੇ ਦੇ ਹਲਕਾ ਇੰਚਾਰਜ ਅੱਜ ਤੱਕ ਦਾ ਵਾਈਟ ਪੇਪਰ ਜਾਰੀ ਕਰਨ ਕਿ ਪੰਜਾਬ ਸਰਕਾਰ ਨੇ ਸਾਢੇ ਤਿੰਨ ਸਾਲ ਦੇ ਅੰਦਰ ਕਿੰਨਾ ਪੈਸਾ ਦਿੱਤਾ, ਤੇ ਕਿਸੇ ਦਿਨ ਬੁਲਾਓ ਇਦਾਂ ਹੀ, ਇੱਕ ਪਾਸੇ ਉਹਨੂੰ ਖੜਾ ਕਰ ਲਿਓ, ਦੂਜੇ ਪਾਸੇ ਮੈਨੂੰ ਖੜਾ ਕਰ ਲਿਓ, ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਨਿਤਾਰੀਏ ਯਾਰ। ਇਹ ਇੱਕ ਪਿੰਡ ਦੇ ਵਿੱਚ ਜਾ ਕੇ ਤੁਸੀਂ ਪੰਜਾਹ ਲੱਖ ਕਰੋੜ ਰੁਪਈਆ ਅਨਾਉਂਸ ਕਰੀ ਜਾ ਰਹੇ ਹੋ, ਪੰਜ ਰੁਪਈਏ ਤੁਸੀਂ ਦਿੱਤੇ ਕਿਤੇ ਨਹੀਂ। ਅਮਰਾਦਪੁਰ ਵਾਲੇ ਖੜੇ ਆ ਇੱਥੇ, ਭੈਣ ਜੀ ਸਾਡੇ ਮੈਂਬਰ ਪੰਚਾਇਤ ਹੋਰ ਸਾਰੇ ਖੜੇ ਆ, ਇਹਨਾਂ ਨੂੰ ਪੁੱਛ ਲਾ ਵੀ, ਨਾਲੇ ਉਹਨਾਂ ਦੀ ਸਾਂਝ ਬੜੀ ਇੱਥੇ ਜ਼ਿਆਦਾ ਆ ਪੰਚਾਇਤ ਵਾਲਿਆਂ ਨਾਲ, ਤੇ ਉਹ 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 ਦੱਸ ਦੇਣ ਵੀ ਕਿੰਨੇ ਪੈਸੇ ਜਿਹੜੇ ਆ ਉਹ aam aadmi party ਦੀ ਸਰਕਾਰ ਨੇ ਦਿੱਤੇ ਆ। ਕਿ manish sisodia ਪੰਜਾਬ ਦੇ ਅੰਦਰ ਦੰਗੇ ਕਰਵਾਉਣਾ ਚਾਹੁੰਦਾ, ਕਿ ਸਤਾਈ ਚੋਣ ਜਿੱਤਣ ਲਈ ਤੁਸੀਂ ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ ਫਲਾਨਾ। ਉਹ ਕਹਿ ਰਹੇ ਜੀ ਇਹ ਵਿਚਾਰ manish sisodia ਦਾ ਆਪਣਾ ਆ, ਤੇ ਤੂੰ ਕਾਹਦਾ ਪ੍ਰਧਾਨ ਆ ਬਈ? ਤੇਰੀ ਮੌਜੂਦਗੀ ਦੇ ਅੰਦਰ ਦੰਗੇ ਫਸਾਦ ਦੀਆਂ ਗੱਲਾਂ ਕਰਨ ਦੀ ਗੱਲ manish sisodia ਕਰਕੇ ਜਾਵੇ, ਤੇ ਅੱਜ ਤੇਰਾ ਬਿਆਨ ਆ ਰਿਹਾ ਕਿ ਨਹੀਂ ਜੀ ਇਹ ਤਾਂ manish sisodia ਦਾ ਨਿੱਜੀ ਬਿਆਨ ਹੈ। ਬੈਠਾ ਤੂੰ ਸਾਹਮਣੇ ਹੈ, ਤੁਹਾਡੀ ਕਾਨਫਰੰਸ ਹੋ ਰਹੀ ਹੈ ਲੇਡੀਜ਼ ਦੀ, ਉਹਦੇ ਅੰਦਰ ਤੂੰ ਕਹਿ ਰਿਹਾ ਇਹਨੂੰ ਨਿੱਜੀ ਬਿਆਨ ਕਿੱਦਾਂ ਕਹਿ ਸਕਦਾ? ਪਿੰਡਾਂ 'ਚ ਆਉਂਦੇ ਆ, ਤੁਹਾਡੇ ਪਿੰਡ ਨੂੰ ਪੰਜਾਹ ਲੱਖ ਰੁਪਈਆ ਦੇ ਦਿਆਂਗੇ, ਉਹ ਤੁਹਾਡੇ ਕੋਲ ਜ਼ਹਿਰ ਖਾਣ ਨੂੰ ਤਾਂ ਪੈਸੇ ਨਹੀਂ। ਧੰਨਵਾਦ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਅੱਜ ਮੇਰੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ ਹੋ। ਮੈਂ ਅੱਜ ਮੁਰਾਦਪੁਰ ਆਇਆ ਔਰ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਸੀ ਕਿ ਪਿੰਡ ਦੇ ਅੰਦਰ ਕੁਝ ਝਗੜੇ ਚੱਲ ਰਹੇ ਆ, ਔਰ ਮੈਂ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਝਗੜਿਆਂ ਨੂੰ ਜਿਹੜਾ ਨਿਪਟਾਇਆ ਜਾਵੇ ਤਾਂ ਕਿ ਪਿੰਡ ਦਾ ਵਿਕਾਸ ਹੋਵੇ। ਪਰ ਲੋਕਾਂ ਦੀਆਂ ਅੱਜ ਜੋ ਸ਼ਿਕਾਇਤਾਂ ਮੈਂ ਸੁਣੀਆਂ ਜਾਂ ਲੋਕਾਂ ਦੀ ਗੱਲਬਾਤ ਇਹ ਮੈਂ ਸੁਣੀ ਹੈ, ਔਰ ਮੈਨੂੰ ਦੁੱਖ ਹੋਇਆ ਕਿ ਤੁਸੀਂ ਕਿਸੇ ਨੂੰ ਦਬਾ ਨਹੀਂ ਸਕਦੇ। ਗਰੀਬ ਨੂੰ ਜੇ ਤੁਸੀਂ ਦਬਾਉਣ ਦੀ ਗੱਲ ਕਰੋਗੇ ਤਾਂ ਉਹਦਾ ਰਿਐਕਸ਼ਨ ਫਿਰ ਬਹੁਤ ਲੰਬਾ ਹੁੰਦਾ ਹੈ। ਮੈਂ ਅੱਜ ਵੀ ਤੁਹਾਡੇ ਮਾਧਿਅਮ 'ਚ ਅਪੀਲ ਕਰਦਾ ਕਿ ਜੋ ਪਿੰਡ ਦਾ ਝਗੜਾ ਹੈ, ਜੋ ਪਿੰਡ ਦੀ ਡਿਵੈਲਪਮੈਂਟ ਦਾ ਮਾਮਲਾ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਉਹ ਇਹ ਮਸਲਾ ਹੱਲ ਕਰਨਾ ਚਾਹੀਦਾ। ਠੀਕ ਹੈ, ਕਿਉਂਕਿ ਇਹ ਸਰਕਾਰ ਦੇ ਵਿਚਾਰ ਅਧੀਨ ਹੈ। ਇਹ ਮਾਮਲਾ ਸ਼ਿਕਾਇਤ ਦੇ ਰੂਪ ਦੇ ਅੰਦਰ ਵੀਡੀਓ ਬਲਾਕ ਦੇ ਕੋਲ ਹੈ, ਔਰ ਇਹ ਮਾਮਲਾ ਮੈਂ ਪੰਚਾਇਤੀ ਰਾਜ ਕਮੇਟੀ ਚੰਡੀਗੜ੍ਹ, ਜਿਹੜੀ ਅਸੀਂ ਪਿਛਲੇ ਦਿਨੀ ਪੰਜਾਬ ਦੀ ਵਿਧਾਨ ਸਭਾ ਦੇ ਐਮ ਐਲ ਏ ਸਾਹਿਬਾਨ ਅਸੀਂ ਜਲੰਧਰ ਆਏ ਸੀ, ਇਹ ਮਾਮਲਾ ਮੈਂ ਉੱਥੇ ਵੀ ਬੜੇ ਜ਼ੋਰਦਾਰ ਢੰਗ ਦੇ ਨਾਲ ਉਠਾਇਆ ਸੀ ਕਿ ਇਹ ਇਸ ਮਾਮਲੇ ਦੀ ਪੂਰੀ ਜਾਂਚ ਹੋਵੇ ਔਰ ਲੋਕਾਂ ਨੂੰ ਇਨਸਾਫ ਮਿਲੇ। ਗਲਤ ਨੂੰ ਗਲਤ ਕਹੋ ਤੇ ਸਹੀ ਨੂੰ ਸਹੀ ਕਹੋ, ਇਹ ਵੀ ਮੈਂ ਡਿਮਾਂਡ ਰੱਖੀ ਸੀ ਔਰ ਉਹਦੀ ਇਨਕੁਆਇਰੀ ਵਗੈਰਾ ਚੱਲ ਰਹੀ ਹੈ। ਕੱਲ੍ਹ ਵੀ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਚਾਇਤੀ ਰਾਜ ਕਮੇਟੀ ਦੀ ਮੀਟਿੰਗ ਆ, ਉਹਦੇ ਅੰਦਰ ਅਸੀਂ ਜਿਹੜਾ ਨੋਟਿਸ ਉਹਨਾਂ ਨੂੰ ਭੇਜਿਆ ਹੋਇਆ ਕਿਉਂਕਿ ਕਾਨੂੰਨ ਦੇ ਅਨੁਸਾਰ ਕਿਸੇ ਨਾਲ ਕੋਈ ਬੇਇਨਸਾਫੀ ਨਹੀਂ, ਕਿਸੇ ਨਾਲ ਕੋਈ ਧੜੇਬੰਦੀ ਜਾਂ ਪਾਰਟੀਬਾਜ਼ੀ ਦੀ ਗੱਲ ਨਹੀਂ, ਜੋ ਇਨਸਾਫ ਦੀ ਗੱਲ ਹੋਏਗੀ ਉਹ ਅਸੀਂ ਕਰਾਂਗੇ, ਲੇਕਿਨ ਕਿਸੇ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ।
ਧੱਕੇ ਦੀ ਗੱਲ ਸਰ ਜੀ, ਕੁਝ ਮੀਡੀਆ ਦੀ ਖਬਰਾਂ ਰੋਕੀਆਂ ਜਾ ਰਹੀਆਂ ਜਾਂ ਸਿਆਸੀ ਦਬਾਅ ਵੀ ਕਿਤੇ ਨਾ ਕਿਤੇ ਲੱਗ ਰਿਹਾ, ਕਿਉਂਕਿ ਮਾਮਲਾ ਲੰਬਾ ਚੱਲ ਗਿਆ, ਕਾਫੀ ਦੇਰ ਤੋਂ ਪੈਂਡੈਂਸੀ ਪਈ ਹੋਈ ਆ। ਇਨਸਾਫ ਦੇ ਲਈ ਪਿੰਡ ਦੇ ਲੋਕ ਬਾਰ-ਬਾਰ ਬੀਡੀਪੀਓ ਦਫ਼ਤਰ ਚੱਕਰ ਮਾਰਦੇ ਨੇ, ਕਿਤੇ ਨਾ ਕਿਤੇ ਲੱਗਦਾ ਹੀ ਸਿਆਸੀ ਦਬਾਅ ਹੈ ਇਸ ਮਾਮਲੇ ਦੇ ਵਿੱਚ।
ਦੇਖੋ, aam aadmi party ਨੇ ਇੱਕ ਮੀਡੀਆ ਸੈਕਸ਼ਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ। ਇਹ ਤਾਂ ਤੁਹਾਡੇ ਵਰਗੇ ਪੱਤਰਕਾਰ ਹੀ ਨੇ ਜਿਹੜੇ ਲੋਕਾਂ ਦਾ ਪੱਖ ਦੁਨੀਆ ਦੇ ਸਾਹਮਣੇ ਰੱਖਦੇ ਨੇ। ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ। ਕਿੰਨਾ ਕੁ ਚਿਰ ਤੁਸੀਂ ਖਬਰ ਰੁਕਵਾ ਸਕਦੇ ਹੋ? ਕਿੰਨਾ ਕੁ ਚਿਰ ਤੁਸੀਂ ਮੀਡੀਆ ਸੈਕਸ਼ਨ ਦੇ ਕੋਲੋਂ ਆਪਣੀਆਂ ਖਬਰਾਂ ਆਪਣੀਆਂ ਲਵਾ ਸਕਦੇ ਤੇ ਦੂਸਰਿਆਂ ਦੀਆਂ ਬੰਦ ਕਰਵਾ ਸਕਦੇ ਹੋ? ਇਹ ਲੰਬਾ ਸਮਾਂ ਤਾਂ ਚੱਲਦਾ ਨਹੀਂ। ਫਿਰ ਵੀ ਸੋਸ਼ਲ ਮੀਡੀਆ ਦਾ ਇਹ ਜ਼ਮਾਨਾ ਆ। ਮੈਂ ਮੈਂ ਕਹਿਣਾ ਚਾਹੁੰਦਾ ਕਿ ਖਬਰ ਖਬਰ ਹੀ ਹੁੰਦੀ ਹੈ। ਲੋਕ ਵੀ ਜਾਣਦੇ ਹੁੰਦੇ ਨੇ, ਇਲਾਕੇ ਦੇ ਮੋਹਤਬਾਰ ਲੋਕ, ਪੜ੍ਹੇ ਲਿਖੇ ਲੋਕ, ਇੰਟੈਲੈਕਚੁਅਲ ਸਕਾਲਰਸ ਲੋਕ ਜਿਹੜੇ ਆ ਉਹ ਅੱਜ ਜਾਣਦੇ ਨੇ, ਕਿਉਂਕਿ aam aadmi party ਤਾਂ ਦੇਖੋ ਉਹਨਾਂ ਦਾ ਇੱਥੇ manish sisodia ਆ ਕੇ ਧਮਕੀਆਂ ਦੇ ਰਿਹਾ ਕਿ ਸਤਾਈ ਚੋਣ ਜਿੱਤਣ ਲਈ ਤੁਸੀਂ ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ ਫਲਾਨਾ। ਉਹਨੂੰ ਇਹ ਨਹੀਂ ਪਤਾ ਵੀ ਪੰਜਾਬੀਆਂ ਨੇ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਭੇਜਣਾ ਇੱਥੋਂ। ਦਿੱਲੀ 'ਚ ਤੂੰ ਨਕਾਰਿਆ ਗਿਆ, ਠੱਗ ਤੂੰ ਬੰਦਾ, ਲੁੱਟ ਲੁੱਟ ਕੇ ਤੂੰ ਆਪਣੇ ਘਰ ਭਰ ਲਏ, ਜੇਲ੍ਹ ਦੇ ਵਿੱਚੋਂ ਤੂੰ ਛੁੱਟ ਕੇ ਆਇਆ। ਕਿਉਂਕਿ ਪੰਜਾਬੀਅਤ ਦੇ ਲੋਕ, ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀ ਲੋਕ ਕਦੇ ਕਿਸੇ ਦੀ ਗੁਲਾਮੀ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਮੈਂ manish sisodia ਨੂੰ ਕਹਿਣਾ ਚਾਹਨਾ ਕਿ ਤੈਂ ਤਕੜਾ ਹੋ, ਫਿਰ ਆ ਕਰ ਲੜਾਈ ਝਗੜਾ ਤੇ ਤੇਰਾ ਇੱਟ ਦਾ ਜਵਾਬ ਪੱਥਰ ਦੇ ਨਾਲ ਦਿਆਂਗੇ। ਇਹ ਪੰਜਾਬੀ ਲੋਕ ਹੈ, ਸਿੱਖ ਧਰਮ 'ਚ ਆਸਥਾ, ਹਿੰਦੂ ਧਰਮ 'ਚ ਆਸਥਾ ਰੱਖਣ ਵਾਲੇ ਲੋਕ ਨੇ, ਇਹ ਮੂੰਹ ਤੋੜਵਾਂ ਜਵਾਬ ਦੇਣਗੇ। ਔਰ ਮੈਨੂੰ ਅਫਸੋਸ ਹੈ ਕਿ aam aadmi party ਦੇ ਪ੍ਰਧਾਨ ਅਮਨ ਅਰੋੜਾ ਜੀ ਕਹਿ ਰਹੇ ਹੈ, ਇਹ ਤੁਹਾਡੀ ਗੱਲ ਚੱਲੇਗੀ ਬੜੀ ਅੱਜ ਮੈਂ ਜੋ ਕਹਿ ਰਿਹਾ ਲੋਕਾਂ ਤੱਕ ਪਹੁੰਚਾਉਂਗੇ ਤੁਸੀਂ। ਉਹ ਕਹਿ ਰਹੇ ਜੀ ਇਹ ਵਿਚਾਰ manish sisodia ਦਾ ਆਪਣਾ ਆ। ਫਿਰ ਤੂੰ ਕਾਹਦਾ ਪ੍ਰਧਾਨ ਆ ਬਈ? ਤੇਰੀ ਮੌਜੂਦਗੀ ਦੇ ਅੰਦਰ ਦੰਗੇ ਫਸਾਦ ਦੀਆਂ ਗੱਲਾਂ ਕਰਨ ਦੀ ਗੱਲ manish sisodia ਕਰਕੇ ਜਾਵੇ, ਤੇ ਜਦੋਂ ਹੁਣ ਤੁਹਾਡੇ ਵਿਰੋਧ ਦੇ ਬਹੁਤ ਲੋਕਾਂ ਦੇ ਅੰਦਰ ਰਿਜ਼ੈਂਟਮੈਂਟ ਆ, ਤੇ ਅੱਜ ਤੇਰਾ ਬਿਆਨ ਆ ਰਿਹਾ ਕਿ ਨਹੀਂ ਜੀ ਇਹ ਤਾਂ manish sisodia ਦਾ ਨਿੱਜੀ ਬਿਆਨ ਹੈ। ਬੈਠਾ ਤੂੰ ਸਾਹਮਣੇ ਹੈ, ਤੁਹਾਡੀ ਕਾਨਫਰੰਸ ਹੋ ਰਹੀ ਹੈ ਲੇਡੀਜ਼ ਦੀ, ਉਹਦੇ ਅੰਦਰ ਤੂੰ ਕਹਿ ਰਿਹਾ ਇਹਨੂੰ ਨਿੱਜੀ ਬਿਆਨ ਕਿੱਦਾਂ ਕਹਿ ਸਕਦਾ? ਇਸ ਕਰਕੇ ਅਮਨ ਅਰੋੜਾ ਜੀ ਲੋਕਾਂ ਕੋਲੋਂ ਮਾਫੀ ਮੰਗੋ, ਨਹੀਂ ਤਾਂ ਪਿੰਡਾਂ ਦੇ ਵਿੱਚ ਲੋਕਾਂ ਦਾ ਰੋਹ ਸਾਂਭਣ ਦੇ ਲਈ ਤਿਆਰ ਹੋਵੋ। ਲੋਕ ਬੜੇ ਔਖੇ ਨੇ, ਸਾਢੇ ਤਿੰਨ ਸਾਲ ਹੋ ਗਏ, ਸਾਲ ਕੁ ਰਹਿ ਗਿਆ। ਇਹ ਲੋਕਾਂ ਨੇ ਇੱਦਾਂ ਭਜਾਉਣੇ ਆ ਜਿੱਦਾਂ ਨਾ ਬੜੇ ਬੜੇ ਬੋਰਡ ਪਿੰਡਾਂ ਦੇ ਵਿੱਚ ਲੱਗੇ ਤੇ ਲੋਕਾਂ ਨੇ ਭਜਾਇਆ ਇਹਨਾਂ ਨੂੰ। ਤੇ ਹੁਣ ਤਾਂ ਸਿਰਫ ਇਹੀ ਆ ਵੀ ਪਿੰਡਾਂ 'ਚ ਆਉਂਦੇ ਆ, ਤੁਹਾਡੇ ਪਿੰਡ ਨੂੰ ਪੰਜਾਹ ਲੱਖ ਰੁਪਈਆ ਦੇ ਦਿਆਂਗੇ। ਉਹ ਤੁਹਾਡੇ ਕੋਲ ਜ਼ਹਿਰ ਖਾਣ ਨੂੰ ਤਾਂ ਪੈਸੇ ਨਹੀਂ, ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਅੱਜ ਤਰੀਕ ਹੈ ਅਠਾਰਾਂ ਉੱਨੀ, ਅੱਜ ਉੱਨੀ ਅਗਸਤ ਹੈ। ਲੈ ਇੱਥੇ ਦੇ ਹਲਕਾ ਇੰਚਾਰਜ ਅੱਜ ਤੱਕ ਦਾ ਵਾਈਟ ਪੇਪਰ ਜਾਰੀ ਕਰਨ ਕਿ ਪੰਜਾਬ ਸਰਕਾਰ ਨੇ ਸਾਢੇ ਤਿੰਨ ਸਾਲ ਦੇ ਅੰਦਰ ਕਿੰਨਾ ਪੈਸਾ ਦਿੱਤਾ। ਤੇ ਕਿਸੇ ਦਿਨ ਬੁਲਾਓ ਇਦਾਂ ਹੀ, ਇੱਕ ਪਾਸੇ ਉਹਨੂੰ ਖੜਾ ਕਰ ਲਿਓ, ਦੂਜੇ ਪਾਸੇ ਮੈਨੂੰ ਖੜਾ ਕਰ ਲਿਓ, ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਨਿਤਾਰੀਏ ਯਾਰ। ਇੱਦਾਂ ਥੋੜ੍ਹੀ ਆ ਵੀ ਕਹਿਣ ਦੇ ਨਾਲ ਤੁਹਾਡੇ ਕੋਲ ਪੈਸੇ, ਤੁਸੀਂ ਇੱਕ ਪਿੰਡ ਦੇ ਵਿੱਚ ਜਾ ਕੇ ਤੁਸੀਂ ਪੰਜਾਹ ਲੱਖ ਕਰੋੜ ਰੁਪਈਆ ਅਨਾਉਂਸ ਕਰੀ ਜਾ ਰਹੇ ਹੋ, ਪੰਜ ਰੁਪਈਏ ਤੁਸੀਂ ਦਿੱਤੇ ਕਿਤੇ ਨਹੀਂ। ਆ ਮੁਰਾਦਪੁਰ ਵਾਲੇ ਖੜ੍ਹੇ ਆ ਇੱਥੇ, ਭੈਣ ਜੀ ਸਾਡੇ ਮੈਂਬਰ ਪੰਚਾਇਤ ਹੋਰ ਸਾਰੇ ਖੜ੍ਹੇ ਆ, ਇਹਨਾਂ ਨੂੰ ਪੁੱਛ ਲਾ ਵੀ, ਨਾਲੇ ਉਹਨਾਂ ਦੀ ਸਾਂਝ ਬੜੀ ਇੱਥੇ ਜ਼ਿਆਦਾ ਆ ਪੰਚਾਇਤ ਵਾਲਿਆਂ ਨਾਲ, ਤੇ ਉਹ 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 ਦੱਸ ਦੇਣ ਵੀ ਕਿੰਨੇ ਪੈਸੇ ਜਿਹੜੇ ਆ ਉਹ aam aadmi party ਦੀ ਸਰਕਾਰ ਨੇ ਦਿੱਤੇ ਆ। ਇਹ ਤਾਂ ਕੇਂਦਰ ਤੋਂ ਵਿੱਤ ਕਮਿਸ਼ਨ ਦਾ ਪੈਸਾ ਆਉਂਦਾ ਆ, ਰੂਰਲ ਡਿਵੈਲਪਮੈਂਟ ਦਾ ਕੋਈ ਪੈਸਾ ਆਉਂਦਾ ਆ, ਉਹਦੇ ਨਾਲ ਆਪਣਾ ਮਾੜਾ ਮੋਟਾ ਠੱਗ ਠਗੀਆ ਜਿਹਾ ਚਲਾ ਰਹੀ ਆ ਸਰਕਾਰ। ਸੋ ਇਸ ਕਰਕੇ ਲੋਕਾਂ ਦੇ ਅੰਦਰ ਬਹੁਤ ਵੱਡੀ ਰਿਜੈਂਟਮੈਂਟ ਹੈ। ਖਬਰ ਤੁਹਾਡੀ ਰੁਕਣੀ ਨਹੀਂ, ਤੁਸੀਂ ਲੋਕ ਪੱਖੀ ਹੋ ਕੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਈ ਵਾਰੀ ਕਹਿੰਦੇ ਹੁੰਦੇ ਨਾ ਵੀ ਮੀਡੀਆ ਇਹ ਕਹਿੰਦਾ ਕਿ ਅਸੀਂ ਸਭ ਦੀ ਗੱਲ ਸੁਣਨੀ ਆ, ਪਰ ਆਖਰ ਦੇ ਅੰਦਰ ਮੀਡੀਆ ਨੂੰ ਲੋਕ ਪੱਖ 'ਚ ਖੜਨਾ ਪੈਂਦਾ। ਇੱਕ ਬਹੁਤ ਵੱਡੀ ਗੱਲ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਤੁਸੀਂ ਲੋਕ ਪੱਖੀ ਹੋ, ਲੋਕਾਂ ਦੇ ਕੋਲ ਸਾਡੀ ਗੱਲ ਪਹੁੰਚਾਓ। ਮੈਂ ਤੁਹਾਡਾ ਦੁਬਾਰਾ ਫਿਰ ਸ਼ੁਕਰੀਆ ਅਦਾ ਕਰਦਾ। ਡਰਨ ਡੁਰਨ ਵਾਲੇ ਆਪਾਂ ਹੈ ਕੋਈ ਨਹੀਂ। ਜੇ ਸਾਡੇ ਨਾਲ ਕੋਈ, ਸਾਡੇ ਕਿਸੇ ਵਰਕਰ ਦੇ ਨਾਲ, ਕੋਈ ਹੋਰ ਦੇ ਨਾਲ ਕੋਈ ਧੱਕਾ ਕਰੇਗਾ ਤੇ ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਦੂਜੀ ਗੱਲ, ਅੱਜ ਮੈਨੂੰ ਬਹੁਤ ਬੇਹੱਦ ਖੁਸ਼ੀ ਹੈ ਕਿ ਸਾਡੇ ਬੈਂਕ ਦੇ ਜਿਹੜੇ ਕੋਆਪਰੇਟਿਵ ਦੇ ਚੇਅਰਮੈਨ ਸਾਹਿਬ ਉਹ ਅੱਜ ਇੱਥੇ ਖੜ੍ਹੇ ਆ। ਉਹਨਾਂ ਦੀ ਮੌਜੂਦਗੀ ਦੇ ਅੰਦਰ ਅੱਜ ਲਗਭਗ ਸਾਰੇ ਹੀ ਪਿੰਡ ਨੇ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਜੁਆਇਨ ਕੀਤੀ ਹੈ। ਸੋ ਮੈਂ ਉਹਦੇ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਤਕੜੇ ਹੋ ਕੇ ਆਪਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਅੰਦਰ ਵੀ ਇਸ ਸਰਕਾਰ ਨੂੰ ਮਾਤ ਦੇਣੀ ਹੈ। ਸੋ ਮੈਂ ਨਿੱਜੀ ਤੌਰ ਤੇ ਕਿਸੇ ਉੱਤੇ ਕੋਈ ਟਿੱਪਣੀ ਨਹੀਂ ਕਦੇ ਕਰਦਾ ਹੁੰਦਾ, ਅੰਕੜਿਆਂ ਦੇ ਨਾਲ, ਤੱਥਾਂ ਦੇ ਨਾਲ ਔਰ ਸੱਚਾਈ ਦੀ ਗੱਲ ਲੋਕਾਂ ਦੇ ਸਾਹਮਣੇ ਕਰਦਾ ਹੁੰਨਾ। ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਇਹ ਸਾਡੀ ਸਾਰੀ ਗੱਲ ਲੋਕਾਂ ਕੋਲ ਪਹੁੰਚਾਓ ਕਿ manish sisodia ਪੰਜਾਬ ਦੇ ਅੰਦਰ ਦੰਗੇ ਕਰਵਾਉਣਾ ਚਾਹੁੰਦਾ, ਔਰ ਇੱਥੇ ਦੇ ਲੋਕ ਜਿਹੜੇ ਆ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਪਾਰਲੀਮੈਂਟ ਚੋਣਾਂ 'ਚ ਭਜਾਇਆ ਨਾ, ਔਰ ਇੱਥੇ ਬਹੁਤ ਮਤਲਬ aam aadmi party ਵਾਲੇ ਦਾਅਵੇ ਕਰ ਰਹੇ ਆ। ਜਦੋਂ ਬਾਈ 'ਚ ਕਾਂਗਰਸ ਪਾਰਟੀ ਜਿੱਤੀ, ਜਦੋਂ ਮੈਂ ਇਲੈਕਸ਼ਨ ਲੜਿਆ, aam aadmi party ਗਿਆਰਾਂ ਹਜ਼ਾਰ ਵੋਟ ਤੇ ਹਰਾਈ ਆ। ਜਦੋਂ ਪਾਰਲੀਮੈਂਟ ਦਾ ਚੋਣ ਆਇਆ, ਆ ਜਨਾਬ ਜੀ ਖੜ੍ਹੇ ਸੀ, ਸੋਲਾਂ ਹਜ਼ਾਰ ਤੇ ਹਰਾਏ। ਤੇ ਗਾਂਹ ਹੁਣ ਕੀ ਲੱਭਦੇ ਇਹ? ਇਦੋਂ ਵੱਡਾ ਤੱਥ ਹੁਣ ਮੈਂ ਲੋਕਾਂ ਦੇ ਸਾਹਮਣੇ ਕੀ ਰੱਖ ਸਕਦਾ? ਦਵਾ ਸਿਆਸੀ ਹੋਵੇ, ਜੋ ਮਰਜ਼ੀ ਹੋਵੇ, ਲੋਕ ਪੱਖੀ ਗੱਲ ਔਰ ਲੋਕਾਂ ਦੀ ਤਾਕਤ ਦੇ ਸਾਹਮਣੇ ਕਦੇ ਕਦੇ ਕੋਈ ਟਿਕ ਨਹੀਂ ਸਕਦਾ, ਝੁਕਣਾ ਪਏਗਾ। aam aadmi party ਨੂੰ ਭਜਾਵਾਂਗੇ, ਠੋਕ ਕੇ ਭਜਾਵਾਂਗੇ।